महाराज की जय। परम पूज्य प्रभु रत्नाकर महाराज की जय। ਜੈ ਭੀਮ, ਜੈ ਭੀਮ।
ਅੱਗੇ ਆ।
महाराज की जय। परम पूज्य प्रभु रत्नाकर महाराज की जय।
ਵਾਲਮੀਕ ਸ਼ਕਤੀ
ਅਮਰ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜ્ય ਪ੍ਰਭੂ ਰਤਨਾਕਰ ਮਹਾਰਾਜ ਕੀ ਜੈ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾ ਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਸਾਰੀ ਮੇਰੀ ਜ਼ਿਲ੍ਹੇ ਦੀ ਟੀਮ ਔਰ ਪੰਜਾਬ ਦੀ ਟੀਮ ਜਿਹੜੀ ਇੱਥੇ ਮੇਰੇ ਨਾਲ ਪਹੁੰਚੀ ਹੈ। ਸੋ ਅੱਜ ਅਸੀਂ ਚੰਨਪ੍ਰੀਤ ਜੀ ਦੇ ਘਰ ਪਹੁੰਚੇ ਆ ਔਰ ਸਾਡੇ ਜਿਹੜੇ ਸਤਿਕਾਰਯੋਗ ਸਾਡੇ ਜੱਸੀ ਪ੍ਰਧਾਨ ਜੀ, ਅਸੀਂ ਹਮੇਸ਼ਾ ਹੀ ਇੱਕ ਉਪਰਾਲਾ ਕੀਤਾ ਕਿ ਪਿੰਡਾਂ ਥਾਵਾਂ 'ਚ ਜਾ ਕੇ ਅਸੀਂ ਆਪਣੇ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ, ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਹਮੇਸ਼ਾ ਹੀ ਜਿਹੜਾ ਪ੍ਰਚਾਰ ਜਿਹੜਾ ਅਸੀਂ ਲਗਾਤਾਰ ਆਪਣੇ ਸ਼ਹਿਰ ਬਸ਼ਹਿਰ ਅਸੀਂ ਫੈਲਾ ਰਹੇ ਹਾਂ। ਔਰ ਅਸੀਂ ਇਹੋ ਹੀ ਹਮੇਸ਼ਾ ਆਪਣੇ ਭੈਣ ਭਰਾਵਾਂ ਨੂੰ ਇੱਕੋ ਜਿਹੜਾ ਹੈਗਾ ਵਾ, ਉਹਨਾਂ ਨੂੰ ਕਹੀਦਾ ਕਿ ਹਮੇਸ਼ਾ ਪੜ੍ਹ ਲਿਖ ਕੇ ਜਿਹੜਾ ਵਾ, ਜਿਹੜਾ ਹਮੇਸ਼ਾ ਆਪਣੇ ਸਮਾਜ ਦੀ, ਆਪਣੀ ਕੌਮ ਦੀ ਜਿਹੜੀ ਆ, ਜਿਹੜਾ ਸਾਡੇ ਇਸ ਕੌਮ ਨੂੰ ਜਿਹੜਾ ਦਲਿੱਦਰ ਆ, ਉਹ ਲਾਹਿਆ ਜਾਵੇ। ਉਹ ਦਲਿੱਦਰ ਤਦ ਹੀ ਲੱਥ ਸਕਦਾ ਵਾ ਜੇ ਅਸੀਂ ਪੜ੍ਹ ਲਿਖ ਕੇ ਕੁਝ ਬਣਾਂਗੇ। ਤੇ ਅੱਜ ਇਸ ਸੰਬੰਧ ਦੇ ਵਿੱਚ ਸਾਡੇ ਵੀਰ ਆ ਚੰਨਪ੍ਰੀਤ ਸਿੰਘ ਜੀ, ਅਸੀਂ ਉਹਨਾਂ ਨੂੰ ਅੱਜ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰਨ ਲੱਗੇ ਹਾਂ। ਔਰ ਇਹ ਜਿਹੜੀ ਪੰਜਾਬ ਦੀ ਅੱਜ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ, ਇਹ ਅਸੀਂ ਇਸ ਕਰਕੇ ਦੇ ਰਹੇ ਹਾਂ ਕਿ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਲਾਤੀ ਆ ਕਿ ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਸਾਡੇ ਸਮਾਜ ਨਾਲ ਅੱਤਿਆਚਾਰ ਹੁੰਦਾ ਵਾ, ਜਿੱਥੇ ਸਾਡੇ ਸਮਾਜ ਦਾ ਸ਼ੋਸ਼ਣ ਕੀਤਾ ਜਾਂਦਾ ਵਾ, ਉਹਦੇ ਹੱਕ ਸੱਚ ਦੀ ਤੁਸੀਂ ਲੜਾਈ ਲੜਨੀ ਆ। ਤੇ ਅੱਜ ਇਹਨਾਂ ਨੂੰ ਜਿਹੜੀਆਂ ਪੰਜਾਬ ਦੀਆਂ ਜ਼ਿੰਮੇਵਾਰੀਆਂ ਦੇ ਰਹੇ ਆ। ਤੇ ਮੈਂ ਬੇਨਤੀ ਕਰੂੰਗਾ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਔਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਨੂੰ ਵੀ ਕਿ ਸਾਡਾ ਜਿਹੜਾ ਵੀਰ ਹੈ, ਇਹ ਹਮੇਸ਼ਾ ਹੀ ਸਮਾਜ ਦੀ ਸੇਵਾ ਕਰਦਾ ਵਾ। ਔਰ ਇਹਦੇ ਜਿਹੜਾ ਵਾ ਅੱਜ ਤੋਂ ਕੁਝ ਦਿਨ ਪਹਿਲਾਂ ਇਸ ਵੀਰ ਦੇ ਉੱਤੇ ਹਮਲੇ ਵੀ ਹੋਏ ਸੀ। ਇਹ ਜਿਹੜਾ ਲਗਾਤਾਰ ਹਮੇਸ਼ਾ ਜਦੋਂ ਆਵਾਜ਼ ਬੁਲੰਦ ਕਰਦਾ ਸਮਾਜ ਦੀ, ਔਰ ਇਹਦੇ ਨਾਲ ਕਾਫੀ ਕੋਈ ਧੱਕੇਸ਼ਾਹੀਆਂ ਵੀ ਹੋਈਆਂ ਸੀ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਜੇ ਇਸ ਵੀਰ ਨੇ ਹਮੇਸ਼ਾ ਹੀ ਪਹਿਲਾਂ ਇੱਕ ਐਮਪੀ ਦੇ ਇਲੈਕਸ਼ਨ ਵੀ ਇਹਨਾਂ ਨੇ ਵੀਰ ਨੇ ਲੜੇ ਆ, ਔਰ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜੇ ਇਹਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ ਤੇ ਉਹ ਵਾਪਸ ਕਿਉਂ ਲਿੱਤੀ ਗਈ ਆ? ਔਰ ਅਸੀਂ ਚਾਹੁੰਦੇ ਆ ਕਿ ਇਸ ਵੀਰ ਦੇ ਉੱਤੇ ਜਿਹੜੇ ਹਮਲੇ ਹੋਏ ਆ, ਉਸ ਸੰਬੰਧ ਦੇ ਵਿੱਚ ਇਹਨਾਂ ਨੂੰ ਜਿਹੜੀ ਬਣਦਾ ਜਿਹੜਾ ਵਾ ਸਿਕਿਉਰਿਟੀ ਉਹ ਦਿੱਤੀ ਜਾਵੇ।